ਮੈਂ ਤੁਹਾਡਾ?
ਹਾਂਜੀ ਜੀ, ਮੇਰਾ ਪੂਜਾ ਨਾਮ ਆ।
ਹਾਂਜੀ, ਅੱਜ ਤੁਸੀਂ ਸਕੂਲ ਦੇ ਬਾਹਰ ਧਰਨਾ ਲਾਇਆ, ਕੀ ਕਾਰਨ ਹੈ?
ਮੈਂ ਸਰ ਦੀਆਂ, Principal ਦੀਆਂ Madam ਦਾ ਨਾਲ ਫੋਟੋਆਂ ਦੇਖੀਆਂ, ਲੀਕ ਹੋਈਆਂ ਵਾ, ਉਹ ਸਹੀ ਨਹੀਂ ਹੈਗੇ ਬੱਚੇ ਦੇ ਫਿਊਚਰ ਬਾਰੇ।
ਅੱਛਾ ਜੀ।
ਹਾਂਜੀ।
ਸ- ਤੁਹਾਡੀ ਇਸ ਬਾਰੇ ਸਕੂਲ ਦੇ ਮੈਨੇਜਮੈਂਟ ਦੇ ਨਾਲ ਕੋਈ ਗੱਲਬਾਤ ਹੋਈ?
ਹਾਂਜੀ, ਸਾਰੇ ਸਟਾਫ ਅਸੀਂ ਗਏ ਸੀ Parents ਇਕੱਠੇ ਹੋ ਕੇ, ਤੇ ਉਹਨਾਂ ਨੇ ਕਿਹਾ ਵਾ ਨਾ ਇਹ Principal ਆਏਗਾ, ਇਨਕੁਆਇਰੀ ਚੱਲ ਰਹੀ ਹੈ, ਤੇ ਨਾਲ ਮੈਡਮਾਂ ਦੀ ਵੀ ਇਨਕੁਆਇਰੀ ਚੱਲ ਰਹੀ ਹੈ।
ਇਹ ਉਹ ਮੈਨੇਜਮੈਂਟ ਵੱਲੋਂ ਸਸਪੈਂਡ ਤੇ ਕਰ ਦਿੱਤਾ ਗਿਆ ਟੀਚਰ Principal ਨੂੰ, ਇਸ ਦੇ ਬਾਰੇ ਤੁਹਾਡੇ ਵੱਲੋਂ ਕੋਈ ਕਾਨੂੰਨੀ ਕਾਰਵਾਈ ਜਾਂ ਕੰਪਲੇਂਟ ਕੀਤੀ ਗਈ?
ਨਹੀਂ, ਅਸੀਂ ਕੋਈ ਕੰਪਲੇਂਟ ਨਹੀਂ ਕੀਤੀ। ਅਸੀਂ ਆਪਸ 'ਚ ਪਹਿਲਾਂ parents ਸਾਰੇ ਇਕੱਠੇ ਹੋ ਕੇ ਗੱਲਬਾਤ ਕੀਤੀ ਹੈ ਕਿ ਇਹ ਕੀ ਕਹਿੰਦੇ ਆ, ਉਸ ਤੋਂ ਬਾਅਦ ਅਸੀਂ ਕਰਾਂਗੇ।
ਤੇ ਹੁਣ ਤੁਸੀਂ ਧਰਨਾ ਲਾਇਆ, ਹੁਣ ਤੁਸੀਂ ਮਿਲੇ ਹੋ, ਕੋਈ ਗੱਲਬਾਤ ਹੋਈ ਤੁਹਾਡੀ?
ਅ, ਨਹੀਂ, ਬਸ ਇਹੀ ਕਹਿੰਦੇ ਕਿ ਕਹਿੰਦੇ ਅਸੀਂ ਇਨਕੁਆਇਰੀ ਬਿਠਾਈ ਹੋਈ ਆ ਤੇ ਉਹਨਾਂ ਨੂੰ Principal ਸਸਪੈਂਡ ਕਰ ਦਿੱਤਾ ਹੋਇਆ ਤੇ ਉਹਨਾਂ ਮੈਡਮਾਂ ਨੂੰ ਦੋ ਮਹੀਨੇ ਦੀ ਛੁੱਟੀ ਦੇ ਦਿੱਤੀ ਹੋਈ ਹੈ।
ਅੱਛਾ। ਅੱਛਾ ਜੀ, ਕੀ ਮੰਗ, ਮੇਨ ਕੀ ਮੰਗ ਹੈ ਤੁਹਾਡੀ?
ਕਿ ਸਾਨੂੰ ਇਹ Principal ਨਹੀਂ ਚਾਹੀਦਾ, ਮੈਡਮਾਂ ਨਹੀਂ ਚਾਹੀਦੀਆਂ। ਬਸ ਇਹ ਕ- ਕਹਿੰਦੇ ਆ ਕਿ ਅਸੀਂ ਮੈਡਮਾਂ ਨਹੀਂ ਲਿਆਉਣੀਆਂ, ਨਾ ਇਹ Principal ਲਿਆਉਣੇ ਆ।
ਠੀਕ ਹੈ।
ਹਾਂਜੀ।
ਭਾਈ, ਕੀ ਨਾਮ ਹੈ?
ਭਾਈ, ਮੇਰਾ ਨਾਮ ਰਾਜਵੀਰ ਸਿੰਘ ਹੈ ਜੀ।
ਰਾਜਵੀਰ ਜੀ, ਇਹ ਅੱਜ ਤੁਸੀਂ ਸਕੂਲ ਦੇ ਬਾਹਰ ਧਰਨਾ ਲਗਾਇਆ, ਕੀ ਕਾਰਨ?
ਕਾਰਨ ਸੀ ਇਹ Principal ਸਾਹਿਬ ਦੀਆਂ ਕੁਝ ਇਤਰਾਜ਼ਯੋਗ ਫੋਟੋਆਂ ਆਈਆਂ ਸੀਗੀਆਂ, ਤੇ ਇਸ ਕਰਕੇ ਆਪਾਂ ਕਹਿੰਦੇ ਕਿ ਜਿਹੜੇ ਬੰਦੇ ਆਪ ਹੀ ਇਹੋ ਜਿਹਾ ਕੰਮ ਕਰ ਰਹੇ ਹੋ, ਗਾਂਹ ਸਿੱਖਿਆ ਕੀ ਦੇਣਗੇ ਲੋਕਾਂ ਨੂੰ?
ਜੀ। ਜੀ, ਦੇਖਿਆ ਜਾਂਦਾ ਮੈਨੇਜਮੈਂਟ ਵੱਲੋਂ ਸਸਪੈਂਡ ਤੇ ਕਰ ਦਿੱਤਾ ਗਿਆ, ਕੋਈ ਕਾਨੂੰਨੀ ਕਾਰਵਾਈ ਨਹੀਂ ਇਸ ਦੇ ਉੱਤੇ ਕੀਤਾ ਗਿਆ।
ਕਾਨੂੰਨੀ ਬਾਰੇ ਨਹੀਂ ਉਹਨਾਂ ਨੇ ਕੋਈ ਦੱਸਿਆ ਕਿ ਕਾਨੂੰਨੀ ਕਾਰਵਾਈ ਹੋਈ ਹੈ ਜਾਂ ਨਹੀਂ ਹੋਈ। ਇਹ ਕਹਿ ਰਹੇ ਆ ਕਿ ਉਹਨਾਂ ਨੂੰ ਸਸਪੈਂਡ ਕੀਤਾ ਗਿਆ Principal ਸਾਹਿਬ ਨੂੰ, ਪਲੱਸ ਦੋ ਮੈਡਮਾਂ ਨੂੰ ਵੀ ਸਸਪੈਂਡ ਕੀਤਾ ਗਿਆ।
ਅੱਛਾ ਜੀ।
ਹੁਣ ਕੀਤਾ ਜਾਂ ਨਹੀਂ ਕੀਤਾ, ਇਹਦੇ ਬਾਰੇ ਕੋਈ ਅਹ, ਠੋਸ ਸਬੂਤ ਨਹੀਂ ਹੈ ਜੀ ਸਾਡੇ ਕੋਲ।
ਤੇ ਹੁਣ ਤੁਸੀਂ ਗੱਲਬਾਤ ਕੀਤੀ ਅੰਦਰ ਮੈਂ?
ਹਾਂ, ਅੰਦਰ ਕੋਈ ਮੈਨੇਜਮੈਂਟ ਦੇ ਬੰਦੇ ਆਏ ਹੋਏ ਸੀ ਕਿ ਉਹਨਾਂ ਨਾਲ ਗੱਲ ਕੀਤੀ ਹੈ। ਉਹਨਾਂ ਨੇ ਇਹ ਕਿਹਾ ਕਿ ਨਹੀਂ, ਅਸੀਂ ਆਪਣਾ ਟੀਚਰ ਚੇਂਜ ਕਰਾਂਗੇ ਜੀ, Principal ਤੁਹਾਨੂੰ ਨਵੇਂ ਦੇਵਾਂਗੇ ਜੀ ਕੋਈ।
ਜੀ।
ਇਹ ਗੱਲਬਾਤ ਹੋਈ ਜੀ।
ਕਿੱਦਾਂ ਦੀਆਂ ਵੀਡੀਓ ਫੋਟੋਆਂ ਵਾਇਰਲ ਹੋਈਆਂ, ਕੀ ਇਹ ਬੱਚਿਆਂ ਦੇ ਪੱਖ ਕੀ ਹੈ? Principal ਹੀ ਇੱਦਾਂ ਦੀਆਂ ਕਰਤੂਤਾਂ ਕਰੇਗਾ ਤੇ ਬੱਚਿਆਂ ਦੇ ਉੱਤੇ ਕੀ ਪ੍ਰਤ- ਪਰ ਆਏਗਾ?
ਬਿਲਕੁਲ ਬਿਲਕੁਲ ਜੀ, ਉਹ ਆਪਣਾ ਉਹਨਾਂ ਦੇ ਕੋਈ ਅੰਦਰ ਆਫਿਸ ਦੇ ਅੰਦਰ ਦੀਆਂ ਹੀ ਫੋਟੋਆਂ ਨੇ। ਉਹ ਵੀ ਉਹਨਾਂ ਨੂੰ ਦੱਸਿਆ ਕਿ ਭਾਈ ਸਾਹਿਬ, ਆਹ ਦੇਖੋ, ਤੁਹਾਡੀਆਂ ਫੋਟੋਆਂ ਆਫਿਸ ਦੇ ਅੰਦਰ ਦੀਆਂ ਹੈਗੀਆਂ ਨੇ।
ਜੀ, ਆਫਿਸ ਦੇ ਅੰਦਰ ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਨੇ, ਫਿਰ ਵੀ ਇਹ 'ਚ-
ਤੇ ਉਹ ਪਤਾ ਨਹੀਂ ਕੀ ਚੱਕਰ ਹੈ ਕਿ ਜਾਂ ਉਹਨਾਂ ਨੇ ਚੈੱਕ ਨਹੀਂ ਕੀਤੇ ਜਾਂ ਉਹਨਾਂ ਨੇ ਆਫ ਕੀਤਾ, ਕੈਮਰਾ ਆਫ ਕੀਤਾ ਜਾਂ ਕੀ ਕੀਤਾ, ਇਹਦੇ ਬਾਰੇ ਨਹੀਂ ਸਰ ਪਤਾ ਜੀ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਸ਼ਕਤੀ ਰਾਜ ਸ਼ਰਮਾ ਜੀ।
ਜੀ ਸਰ, ਸਕੂਲ ਦੇ ਕੀ ਲੱਗਦੇ?
ਐਮ ਡੀ ਸੇਂਟ ਸੋਲਜਰ ਗਰੁੱਪ ਦਾ ਹਾਂ ਜੀ।
ਹਾਂਜੀ ਸਰ, ਇਹ ਕਿਹੜੇ ਇੱਕ Principal ਦੀਆਂ ਤੁਹਾਡੇ ਅਰ- ਅਰਜੁਨ ਨਗਰ ਸਕੂਲ ਦੀਆਂ ਫੋਟੋਆਂ ਵਾਇਰਲ ਟੀਚਰ ਦੇ ਨਾਲ ਹੋਈਆਂ, ਕੀ ਮਾਮਲਾ ਕੀ ਹੈ?
ਸਰ, ਇਹ ਸਾਡੇ ਨੋਟਿਸ 'ਚ ਆਈ ਹੈ ਅਤੇ ਸੁਸਾਇਟੀ ਨੇ ਉਹਦਾ ਐਕਸ਼ਨ ਵੀ ਲਿਆ ਅਤੇ ਅੱਗੇ ਉਹਦੀ ਕਾਰਵਾਈ ਪੂਰੀ ਕੀਤੀ ਜਾ ਰਹੀ ਹੈ ਅਤੇ ਜੋ ਵੀ ਹੋਏਗਾ ਉਹ ਨੋਟਿਸ 'ਚ ਆ ਜਾਏਗਾ ਫਿਰ।
ਜੀ। ਜੀ। ਕੀ ਉੱਤੇ ਅਹ, ਉਹਨੂੰ ਕੀ ਹੁਣ ਸਸਪੈਂਡ ਕਰ ਦਿੱਤਾ ਗਿਆ ਜਾਂ ਉੱਤੇ ਪੁਲਿਸ ਕਾਨੂੰਨੀ ਕਾਰਵਾਈ ਵੀ ਕੀਤੀ?
ਨਹੀਂ, ਹਾਲੇ ਸਸਪੈਂਡ ਕਰਕੇ ਸਸਪੈਂਡ ਕਰਤਾ ਗਿਆ।
ਜੀ, ਤੇ ਟੀਚਰਾਂ ਦੇ?
ਟੀਚਰ ਵੀ ਸਕੂਲੋਂ ਆਉਣ 'ਤੇ ਮਨਾ ਕੀਤਾ ਗਿਆ।
ਜੀ ਸਰ, Parents ਵੱਲੋਂ ਲਗਾਤਾਰ ਧਰਨੇ ਵੀ ਲਗਾਏ ਜਾ ਰਹੇ ਨੇ, ਤੁਹਾਡੇ ਨਾਲ ਗੱਲਬਾਤ?
ਨਹੀਂ, Parents ਹੁਣ ਆਏ ਸੀ, ਮੇਰੀ ਉਹਨਾਂ ਨਾਲ ਗੱਲਬਾਤ ਹੋਈ ਹੈ, ਮੈਂ ਉਹਨਾਂ ਪੂਰੀ ਗੱਲ ਸੁਣ ਵੀ ਲਈ ਹੈ ਅਤੇ ਸਮਝਾ ਦਿੱਤੀ ਹੈ। ਇਸ ਕਰਕੇ ਉਹ ਬਿਲਕੁਲ ਇਤਮੀਨਾਨ ਨਾਲ, ਸ਼ਾਂਤੀ ਨਾਲ ਕਿਹਾ ਠੀਕ ਹੈ।
Parents ਵੱਲੋਂ ਇਹ ਵੀ ਕਿਹਾ ਜਾਂਦਾ ਜਿਹੜਾ ਮੇਨ ਗੇਟ ਆ Principal ਵੱਲੋਂ ਉਹ ਬੰਦ ਰੱਖਿਆ ਜਾਂਦਾ ਸੀ, ਨਾ ਕਿਸੇ Parents ਨੂੰ ਮਿਲਿਆ ਜਾਂਦਾ ਸੀ, ਨਾ ਕਿਸੇ ਨੂੰ ਟੀਚਰ ਨਾਲ ਮਿਲਾਇਆ ਜਾਂਦਾ ਸੀ।
ਨਹੀਂ ਸਰ, ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ। Parents ਟੀਚਰ ਤੇ ਅੱਗੇ ਆ ਸਕਦੇ, ਪਰ ਕਲਾਸਾਂ ਵੱਲ ਨਹੀਂ ਜਾਣ ਦਿੰਦੇ। ਬਾਕੀ Principal ਆਫਿਸ ਤੱਕ ਤੇ ਆਲ ਵੇਲੇ ਖੁੱਲ੍ਹਾ ਹੈ।
ਤੇ ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਨੇ, Principal ਦੇ ਰੂਮ 'ਚ ਵੀ ਲੱਗੇ ਨੇ, ਫਿਰ ਵੀ ਇਹ ਜਿਹੜੀ ਆ ਉਹ ਫੋਟੋਆਂ ਹੈ Principal ਰੂਮ ਦੀਆਂ।
ਲੱਗੇ। ਸਰ, ਇਹਦੇ ਬਾਰੇ ਮੈਂ ਹਾਲੇ ਕੋਈ ਕਨਫਰਮ ਨਹੀਂ, ਇਹ ਮਾਮਲਾ ਸੁਸਾਇਟੀ ਦੇ ਕੋਲ ਹੈ, ਸੁਸਾਇਟੀ ਦੇਖਣ ਡਈ ਹੈ ਕੰਮ।
ਫੋਟੋਆਂ ਲਗਾਈ, ਉਹਨੇ ਧਮਕਾਇਆ ਆ ਬੱਚਿਆਂ ਨੂੰ, ਉਹਦੇ ਖਿਲਾਫ ਕੋਈ ਬੰਦਾ ਬੋਲ ਨਹੀਂ ਸਕਦਾ।
ਬਹੁਤ ਹੀ ਬੱਚਿਆਂ ਨੂੰ ਤਾਂ ਹੁਣ ਕੀਤਾ ਪਲੱਸ ਟੂ ਵਾਲੇ ਬੱਚਿਆਂ ਨੂੰ ਨਾ ਇਹ ਐਗਜ਼ਾਮ ਹੋਏ ਆ, ਬਹੁਤ ਹੀ ਜ਼ਿਆਦਾ ਪਰੇਸ਼ਾਨ ਕੀਤਾ ਸੀ ਇਸ ਵਾਰ।
ਧਮਕੀ ਦੇ ਕੇ ਰੱਖਦਾ ਆ ਕਿ ਮਤਲਬ ਮੈਂ ਤੁਹਾਨੂੰ ਬਾਹਰ ਕੱਢ ਦੇਣਾ ਆ, ਚਾਰ ਦੋ ਦੋ ਘੰਟੇ ਬਾਹਰ ਕੱਢਦਾ, ਇੱਕ ਮਹੀਨੇ ਦੀ ਫੀਸ ਬਾਹਰ ਰਹਿੰਦੀ ਆ, ਬਾਹਰ ਕੱਢ
ਰੋਲ ਨੰਬਰ ਰੋਕ ਲੈਣੇ,
ਟੀਸੀ ਦੇ ਦੇਣੀ ਆ ਬੱਚਿਆਂ ਨੂੰ।
ਦੇਣਾ।
ਰੋਲ ਨੰਬਰ ਰੋਕ ਲੈਣੇ ਤੁਹਾਡੇ।
ਆ ਪੰਜ ਸਾਲ ਦਾ ਹਫਤਾ ਹੋਇਆ ਮੇਰੇ ਨਾਲ ਬਕਵਾਸ ਕੀਤੀ ਸੀ ਉਹਨਾਂ, ਜ਼ਿਆਦਾ ਉੱਚੀ ਬੋਲ ਕੇ ਇੱਥੇ ਰਿਕਾਰਡਿੰਗ ਪਾਉਂਦੇ ਕੱਲ੍ਹ ਇੱਥੇ।
ਬੱਚੇ ਪੜ੍ਹਦੇ ਨਾ ਸਾਡੇ ਪਲੱਸ ਟੂ ਦੇ ਇੱਥੇ।
ਉਹਨੂੰ ਤੁਸੀਂ ਰੱਖੋਗੇ ਦੋ ਮਹੀਨਿਆਂ ਬਾਅਦ ਫਿਰ ਕਿ ਤਿੰਨ ਮਹੀਨਿਆਂ ਬਾਅਦ ਫਿਰ ਵਾਪਸ ਬੁਲਾ ਲਓਗੇ?
ਸਰ ਦੇਖੋ, ਮਾਮਲਾ ਸੁਸਾਇਟੀ ਕੋਲ ਹੈ, ਇਨਵੈਸਟੀਗੇਸ਼ਨ ਹੋ ਰਹੀ ਹੈ, ਸਸਪੈਂਡ ਉਹਨੂੰ ਕਰਤਾ ਹੈ।
ਹਾਂਜੀ।
ਨਹੀਂ, ਫੇਰ ਵੀ ਛੇ ਚਾਰ ਮਹੀਨਿਆਂ ਬਾਅਦ ਫੇਰ ਨਜ਼ਰ ਆਵੇ ਫਿਰ ਉਹਨੂੰ।
ਕਲੀਅਰ ਸਰ, ਮੈਂ ਇਹਦੇ ਬਾਰੇ ਕੀ ਕਹਿ ਸਕਦਾ ਹਾਂ? ਇਹ ਵੈਸੇ ਇਹਦੇ ਵਿੱਚ ਕੋਈ ਗੱਲ ਨਹੀਂ ਮੇਰੀ ਕਿਸੇ ਦੇ ਮੇਰੀ ਸੁਸਾਇਟੀ ਗੱਲ ਹੋਏਗੀ ਫਿਰ ਮੈਂ ਠੀਕ ਹੈ, ਥੋੜੀ
ਨਹੀਂ, ਗਲਤ ਗੱਲ ਹੈਗੀ ਆ ਸਾਰੇ ਏਦਾਂ ਦੇ ਲੋਕਾਂ ਦੀਆਂ ਧੀ ਭੈਣਾਂ ਇੱਥੇ ਪੜ੍ਹਦੀਆਂ ਹੈਗੀਆਂ ਆ। ਦੇਖੋ ਜੀ, ਤੁਸੀਂ ਏਦਾਂ ਦੀਆਂ ਹਰਕਤਾਂ, ਬੱਚਾ Principal ਖੁਦ ਹੈੱਡ
ਨਹੀਂ ਜੇ
ਸਰ, ਜਦੋਂ
ਕਰਦਾ ਉਹਦੇ ਹਰਕਤਾਂ।
ਖੁਦ ਐਕਸ਼ਨ ਲੈ ਲਿਆ ਸੁਸਾਇਟੀ ਨੇ, ਪੂਰਾ ਐਕਸ਼ਨ ਲਿਆ, ਤੁਸੀਂ ਇਹਦੇ ਬਾਰੇ ਕੋਈ ਚਿੰਤਾ ਨਾ ਕਰੋ, ਟੈਨਸ਼ਨ ਨਾ ਲਓ।
Principal ਸਰ ਇਦਾਂ ਦੇ ਕੰਮ ਕਰਦਾ, ਬੱਚਿਆਂ ਦੀ ਕੀ ਸੇਫਟੀ ਹੋਣੀ ਹੈ ਇਸ ਸਕੂਲ ਵਿੱਚ, ਇਹ ਵੀ ਦੇਖੋ ਨਾ ਤੁਸੀਂ।
ਜੇ ਮੇਨ ਬੰਦਾ ਹੀ ਏਦਾਂ ਦਾ ਹੈਗਾ ਤਾਂ ਫਿਰ ਕੀ ਜ਼ਿੰਮੇਵਾਰੀ, ਬੱਚਾ ਕੌਣ ਪੜਾਊਗਾ ਸਕੂਲੇ ਇੱਥੇ, ਦੁਬਾਰਾ ਦੱਸੋ।
ਸਾਹਿਬ ਜੀ, ਮੈਂ ਮੈਂ ਕਹਿੰਦਾ ਤੁਸੀਂ ਟੈਨਸ਼ਨ ਨਾ ਲਓ ਇਸ ਬਾਰੇ, ਸੁਸਾਇਟੀ।
ਸਾਰੇ ਗਰਾਊਂਡ ਦੇ ਵਿੱਚ ਹੀ ਕਹਿੰਦੇ ਕਿੱਸਾਂ ਹੋ ਰਹੀਆਂ ਸੀਗੀਆਂ
ਕੋਈ ਡਿਸਿਪਲਿਨ ਹੀ ਨਹੀਂ ਹੈਗਾ।
ਇੱਧਰ ਆਓ।
ਪਹਿਲਾਂ, ਕਈਆਂ ਨੇ ਨੋਟ ਕੀਤਾ ਹੈ।
ਹਾਂਜੀ।
ਗਰਾਊਂਡ ਦੇ ਵਿੱਚ ਵੀ ਇਹ ਹਰਕਤਾਂ ਕਰ ਰਿਹਾ Principal ਜਿਹੜਾ ਤੁਹਾਡਾ, ਇਹ ਗਰਾਊਂਡ ਦੇ ਵਿੱਚ ਵੀ ਕਿੱਸਾਂ ਪਹਿਲਾਂ ਕਰ ਰਿਹਾ, ਬੱਚੇ ਦੱਸ ਰਹੇ ਆ। ਉਹ ਬੱਚੇ ਹੁਣ ਜਾਗਰਤ ਹੋਈ ਚੀਜ਼ ਤੇ ਮੋਰੇ ਬੱਚੇ ਵੀ ਬੋਲਦੇ ਨਾ।
ਸਰ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਵੈਸੇ
ਕੋਈ ਕੰਪਲੇਂਟ
ਨਹੀਂ ਹੈ ਸਰ, ਹੈ ਪਰ ਹਾਂਜੀ।
ਅਸੀਂ ਪੂਰੇ ਪੂਰਾ ਇਨਵੈਸਟੀਗੇਟ ਕਰਾ ਕਰ ਰਹੇ ਹਾਂ, ਹੋ ਜਾਏਗਾ ਜੋ ਵੀ ਮਾਮਲਾ ਹੈ, ਕਲੀਅਰ ਹੋ ਜਾਏਗਾ।
ਕਿਉਂਕਿ ਇਹ ਬੱਚਿਆਂ ਦੀਆਂ ਫੋਟੋਆਂ ਦੇ ਤਾਂ ਹੱਸ ਰਹੇ ਆ, ਜੇ ਕਰਦੇ ਆਪ ਤਾਂ ਖੁਦ ਏਦਾਂ ਦਾ ਹਰਕਤਾਂ ਕਰਦਾ ਆ।
ਨਹੀਂ, ਹੱਸੋ ਵੀ ਨਾ ਤੁਸੀਂ, ਹੱਸਣਾ ਵੀ ਮਨਾ ਵਾ।
ਹੱਸੋ ਹੋਣਾ ਉਹਦੀ ਵੀਡੀਓ ਵੀਡੀਓ ਬੰਦੇ ਕਿੱਥੋਂ ਕੈਚ ਕਰਕੇ ਸਾਨੂੰ ਬੁਲਾ ਲੈਂਦਾ, ਛੁੱਟ- ਕੰਮ ਤੇ ਹੋਈਦਾ ਆ।
ਚਲੋ, ਉਹਨੂੰ ਸਸਪੈਂਡ ਕਰਤਾ ਹੈ,
ਮੇਨ
ਕੰਪਲੇਂਟ ਕਰਦੇ ਆ ਫਿਰ ਆਉਣਾ ਪੈਂਦਾ ਵਾ।
ਕੋਈ ਐਸੀ ਇਹ ਨਹੀਂ, ਅਸੀਂ ਬਿਲਕੁਲ ਪ੍ਰੀਵੈਂਟਿਵ ਐਕਸ਼ਨ ਦੇ।
ਸਰ, ਉਹ ਤੇ ਤੁਸੀਂ ਕਰਦਾ ਵਾ, ਛੇ ਮਹੀਨਿਆਂ ਫੇਰ ਰੱਖਿਆ ਜਾਵੇ, ਫੇਰ ਕੌਣ ਜ਼ਿੰਮੇਵਾਰ ਹੈਗਾ ਆ? ਤੁਸੀਂ ਆਹ ਦੱਸੋ ਵੀ ਮੈਡਮਾਂ ਵੀ ਖੁਦ ਆਪ ਨਾਲ ਹੈਗੀਆਂ ਜਿਹੜੀਆਂ ਹਰਕਤਾਂ ਕਰਦੀਆਂ ਪਈਆਂ ਹੈਗੀਆਂ ਇੱਦਾਂ ਦੀਆਂ।
ਮੈਡਮਾਂ ਵੀ ਸਕੂਲ ਨਹੀਂ ਆਉਂਦੀਆਂ, ਕੋਈ ਐਸੀ ਗੱਲ ਨਹੀਂ।
ਸਰ, ਇੱਕ ਰੂਲਸ ਬਹੁਤ ਬਣਾਏ ਆ ਕਿ Parents ਨੇ ਗੇਟ ਦੇ ਅੰਦਰ ਨਹੀਂ ਆਉਣਾ।
ਹਾਂ
ਸਰ, ਉਧਰ ਨੇ ਪ੍ਰੋਗਰਾਮ ਕੀਤਾ ਤੇਈ ਡੇਟ ਨੂੰ, ਠੀਕ ਹੈ।
ਟੀਚਰ ਨੂੰ ਮਿਲਣ ਨਹੀਂ ਦੇਣਾ।
ਅਸੀਂ ਖੁਦ Parents ਨੇ ਵਾਸ਼ਰੂਮ ਦੇਖੇ, ਇੰਨੇ ਗੰਦੇ ਸਰ, ਭਾਵੇਂ ਤੁਸੀਂ ਖੁਦ ਜਾ ਕੇ ਵੇਖੋ।
ਹਾਂ।
ਔਰ ਲੇਡੀਜ਼ ਐਂਡ ਜੈਂਟਸ ਦਾ ਕੋਈ ਫਰਕ ਨਹੀਂ, ਉੱਥੇ ਜੈਂਟਸ ਬੱਚੇ ਜਾ ਰਹੇ ਆ, ਬੇਟੇ ਜਾ ਰਹੇ ਆ, ਉੱਥੇ ਲੇਡੀਜ਼ ਜਾ ਰਹੇ ਆ, ਠੀਕ ਹੈ ਸਰ।
ਤੁਸੀਂ ਕਿਹਦੇ ਤੋਂ ਯਾਰ? ਮੀਡੀਆ ਤੋਂ।
ਸਰ, ਇਹ ਵੀ ਆਪਾਂ ਤੁਹਾਨੂੰ ਮਤਲਬ ਕਿ ਕਹਿਣਾ ਚਾਹੁੰਦੇ ਆ ਕਿ ਇੱਕ ਵਾਸ਼ਰੂਮ ਦਾ ਵੀ ਪਲੀਜ਼ ਵਧੀਆ ਢੰਗ ਨਾਲ ਬਣਾਇਆ ਜਾਵੇ। ਨਾ ਉੱਥੇ ਦਰਵਾਜ਼ੇ ਅੱਛੇ ਆ, ਨਾ ਹੀ ਟੂਟੀਆਂ ਵਿੱਚ ਪਾਣੀ ਆ ਰਿਹਾ ਆ, ਠੀਕ ਹੈ। ਆਪਾਂ ਬੱਚਿਆਂ ਨੂੰ ਸਿਖਾਉਂਦੇ ਆ।
ਚਲੋ ਮੈਡਮ, ਮੈਂ ਹੁਣ ਇੱਥੇ ਹੈਗਾ, ਪੱਕਾ ਮੈਨੂੰ ਸੁਸਾਇਟੀ ਨੇ ਭੇਜਿਆ ਤੇ ਅਸੀਂ ਪੂਰਾ ਇੰਤਜ਼ਾਮ ਕਰਾਂਗੇ ਤੇ ਕੋਈ ਕੰਪਲੇਂਟ ਨਹੀਂ ਹੋਊਗੀ,
ਹਾਂਜੀ ਹਾਂਜੀ। ਠੀਕ ਹੈ ਸਰ। ਠੀਕ ਹੈ, ਹਾਂਜੀ।
ਨਹੀਂ ਸਰ, ਜੇ ਮੇਰੀ ਗੱਲ ਸੁਣੋ, ਜੇ ਇੱਦਾਂ Parents ਆਪਾਂ ਫੀਸਾਂ ਦਿੰਦੇ ਹਾਂ ਬੱਚਿਆਂ ਦੀਆਂ, ਜੇ ਫੀਸਾਂ ਦੇਣੀਆਂ, ਸਾਡਾ ਵੀ ਤਾਂ ਫਰਜ਼ ਬਣਦਾ ਨਾ ਅੰਦਰ ਜਾ ਕੇ ਦੇਖੀਏ ਵੀ ਉੱਥੇ ਬੱਚਿਆਂ ਨੂੰ ਕੀ ਸਹੂਲਤ ਮਿਲਦੀ ਕੀ ਨਹੀਂ।
ਠੀਕ ਹੈ ਸਰ।
ਜੇ ਤੁਸੀਂ ਗੇਟ 'ਤੇ ਸਾਨੂੰ ਅੰਦਰ ਹੀ ਨਾ ਜਾਣ ਦਓਗੇ
ਸਰ, ਸਾਨੂੰ ਪੂਰਾ ਪੂਰਾ ਸਾਲ ਅੰਦਰ ਨਹੀਂ ਐਂਟਰੀ ਕਰਨ
ਨਹੀਂ ਸਰ,
ਤੇ ਸਾਡਾ
ਦਿੰਦੇ ਸੀਗੇ।
ਕਲਾਸਾਂ ਕਲਾਸਾਂ ਤੱਕ ਤੇ ਨਹੀਂ ਇਤਨਾ ਪ੍ਰੋਸੀਜਰ ਹੁੰਦਾ,
ਸਾਡਾ ਹਾਂਜੀ, ਨਹੀਂ ਨਹੀਂ,
ਉਤੋਂ
ਸਰ,
ਕਲਾਸਾਂ ਤੱਕ ਨਹੀਂ ਜਾਂਦੇ।
ਉਤੋਂ ਉਹ ਧਮਕੀ ਉਹ ਧਮਕੀ ਦਿੰਦੇ ਆ।
ਪਹਿਲਾਂ ਵੀ ਆਪਣੇ
ਕਲਾਸਾਂ 'ਚ ਨਹੀਂ ਵੈਸੇ।
ਅਦਰਵਾਈਜ਼ ਜਿਹੜਾ ਨਾ Parents ਉਹਦੇ ਤੇ ਤੁਹਾਨੂੰ ਬਕਾਇਦਾ
ਸਰ, ਸਾਡੇ ਪਹਿਲਾਂ ਵੀ Principal ਇੱਥੇ ਰਹਿ ਚੁੱਕੇ ਆ, ਜਸਪਾਲ ਚੋਪੜਾ ਜੀ, ਜਸਪਾਲ ਰਾਏ ਸੀ, ਇਹ ਆਪਣੇ ਓਲਡ ਏਜ ਸੀਗੇ, ਉਹ ਵੀ ਸੀਗੇ Principal, ਬਟ ਉਹ ਇੰਨੇ ਨਾਈਸ ਸੀ ਨਾ, ਉਹ Parents ਨਾਲ ਹਰ ਤਰ੍ਹਾਂ ਗਾਈਡ ਕਰਦੇ ਹੁੰਦੇ ਸੀਗੇ, ਠੀਕ ਹੈ। ਇਹ ਤੇ ਸਾਨੂੰ ਮਤਲਬ ਕਿ ਬੱਚਿਆਂ ਨੂੰ ਤਾਂ ਛੱਡੋ, ਇਹ ਤਾਂ ਸਾਨੂੰ ਹੀ ਮਤਲਬ ਕਿ ਕ- ਕਹਿ ਦਿੰਦੇ ਤੁਸੀਂ ਮੈਡਮ ਅੰਦਰ ਨਹੀਂ ਜਾ ਸਕਦੇ। ਡਿਸਿਪਲਿਨ ਵੀ ਕੋਈ ਚੀਜ਼ ਹੈ ਸਰ। ਇਹ ਜਿਹੜੇ ਹੁਣ ਮੀਡੀਆ ਦੇ ਸਾਹਮਣੇ ਆਇਆ ਆ, ਮਤਲਬ ਮੈਡਮਾਂ ਨਾਲ ਜੋ ਵੀ ਹਰਕਤਾਂ ਅੰਦਰ ਹੋ ਰਹੀਆਂ ਆ, ਇਹ ਨਹੀਂ ਪਤਾ ਹੁਣ ਮੈਡਮਾਂ ਦੀ ਸਹਿਮਤੀ ਨਾਲ ਇਹ ਸਾਰਾ ਕੁਝ ਹੋਇਆ ਆ ਜਾਂ ਕਿੱਦਾਂ।
ਮੈਡਮ, ਸਾਈਬਰ ਕੈਫੇ ਨੂੰ ਦੇ ਦਿੱਤਾ ਕੇਸ ਸਾਰਾ ਹੀ, ਜੋ ਵੀ ਇਨਵੈਸਟੀਗੇਸ਼ਨ ਹੋਏਗੀ ਉਹ ਸੁਸਾਇਟੀ ਨੇ ਆਪਣੀ ਵੱਲੋਂ ਪੂਰਾ ਐਕਸ਼ਨ ਲੈ ਲਿਆ ਤੇ
ਹਾਂਜੀ,
ਚਲੋ ਤੁਸੀਂ
ਤੁਸੀਂ
ਠੀਕ ਹੈ।
ਹੁਣ
ਆਹ ਚਿੰਤਾ ਨਾ ਕਰੋ।
ਬਟ ਸਰ, ਸਾਨੂੰ ਸਾਡੇ
ਹਾਂਜੀ ਅੱਗੇ ਤੋਂ ਧਿਆਨ ਰੱਖੋ।
ਇੱਕ ਚੀਜ਼ ਹੋਰ ਆ ਨਾ, ਮਤਲਬ ਕਿ ਜਦੋਂ ਅ, ਫੀ-
ਬੱਚਿਆਂ ਦੀ ਸੇਫਟੀ ਚਾਹੀਦੀ ਆ
ਨਹੀਂ ਤਾਂ ਸੇ
ਸਰ। ਸਾਨੂੰ ਹੁਣ ਡਰ ਲੱਗਣ ਲੱਗ ਗਿਆ ਨਾ, ਜਦ ਸਕੂਲ ਦਾ ਮੁਖੀਆ ਇਹ ਕੰਮ ਕਰ
ਨਹੀਂ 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 ਨਹੀਂ, ਡਰੋ ਨਾ ਤੁਸੀਂ। ਨਹੀਂ ਨਹੀਂ, ਤੁਸੀਂ
ਹਾਂ, ਡਰ ਲੱਗਦਾ
ਰਿਹਾ ਤੇ ਬੱਚੇ ਫਿਰ ਹਨਾ ਡਰ ਲੱਗ ਲੱਗਣ ਡਰ ਲੱਗਣ ਲੱਗ ਗਿਆ ਸਾਨੂੰ, ਕਿਉਂਕਿ ਇੱਜ਼ਤ, ਪੈਸਾ ਸਾਡਾ ਅਸੀਂ ਬਹੁਤ ਕਮਾ ਸਕਦੇ, ਲੇਕਿਨ ਇੱਜ਼ਤ ਨਹੀਂ ਕਮਾ ਸਕਦੇ ਬਾਰ ਬਾਰ।
ਬਿਲਕੁਲ ਨਾ ਡਰੋ। ਨਹੀਂ, ਡਰਨ ਦੀ ਕੋਈ ਲੋੜ ਨਹੀਂ ਤੁਹਾਨੂੰ, ਅਸੀਂ ਇੱਥੇ ਬੈਠੇ ਹਾਂ। ਬਿਲਕੁਲ, ਵੱਡੀ
ਇੱਜ਼ਤ ਬਹੁਤ ਵੱਡੀ ਚੀਜ਼ ਹੈ।
ਬੱਚੇ ਨੂੰ ਅੱਛੀ ਸਿੱਖਿਆ ਦੇਣ ਨੂੰ ਆਪਾਂ ਸਕੂਲ ਭੇਜਣਾ, ਇੱਦਾਂ ਦੇ ਹਰਕਤਾਂ ਥੋੜ੍ਹੀ ਸਿਖਾਉਣੀਆਂ ਬੱਚਿਆਂ ਨੂੰ।
ਗੱਲ ਜੀ ਜੀ ਬਿਲਕੁਲ ਬਿਲਕੁਲ ਸਹੀ ਗੱਲ ਹੈ। ਅਸੀਂ ਤੁਹਾਡੇ ਨਾਲ ਪੂਰੇ ਸਹਿਮਤ ਹਾਂ, ਕੋਈ ਐਸੀ ਗੱਲ ਨਹੀਂ ਤੇ ਉਹਦੇ ਪੂਰਾ ਐਕਸ਼ਨ ਵੀ ਹੋਇਆ ਤੇ ਹੋਣ ਡਿਆ, ਤੇ ਤੁਸੀਂ ਇਹਦੇ ਬਾਰੇ ਟੈਨਸ਼ਨ ਨਾ ਲਓ।
ਠੀਕ ਹੈ ਸਰ। ਸਰ, ਸਾਡਾ ਇਹੀ ਕਹਿਣਾ ਚਾਹੁੰਦਾ ਚਾ-
Thank you.
ਬਿਲਕੁਲ।
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਦੁਬਾਰਾ ਨਾ ਇਸ ਸਕੂਲ 'ਚੋਂ Principal, ਨਾ ਹੀ ਉਹ ਮੈਡਮ ਐਂਟਰ ਹੋਣ, ਠੀਕ ਹੈ। ਜਿ- ਜਿਸ ਦੇ ਨਾਲ ਦੇਖੋ ਕਹਿੰਦੇ ਹੁੰਦੇ ਆ, ਇੱਕ ਮੱਛੀ ਗੰਦੀ ਹੋਵੇ ਸਾਰੇ
ਪਹਿਲਾਂ Principal ਸੀ ਜਿਹੜੇ, ਕਦੀ
ਨਹੀਂ,
ਤਲਾਬ ਨੂੰ ਗੰਦਾ ਕਰ
ਏਦਾਂ ਕੋਈ ਗੱਲ ਹੋਈ ਨਹੀਂ ਸੀ,
ਜੇ ਇੱਦਾਂ ਫਿਰ ਆਊਗਾ ਤਾਂ ਫਿਰ
ਜਾਂਦੀ ਆ। ਸਾਨੂੰ ਬਹੁਤ ਡਰ ਲੱਗਣ ਦਿਆ ਵਾ।
ਕੋਈ ਡਰ ਨਹੀਂ ਸੀ ਏਦਾਂ ਦਾ ਪਹਿਲਾਂ ਜਿਹੜੇ
ਸਕੂਲ ਦਾ ਗੇਟ ਬੰਦ ਕਰਾਂਗੇ,
ਸਕੂਲ ਦਾ ਕਾ ਤਾਲਾ ਹੀ ਵੱਜੂਗਾ ਫਿਰ,
Principal ਸੀ।
ਫਿਰ ਸਕੂਲ ਤਾਲਾ ਹੀ
ਨਹੀਂ
ਸਕੂਲ ਦਾ ਤਾਲਾ
ਵੱਜੇਗਾ।
ਨਹੀਂ, ਓਹੋ, ਮੈਂ ਕਹਿੰਦਾ ਅਸੀਂ ਤੁਹਾਡੇ ਨਾਲ ਆ, ਗੱਲ ਹੀ ਕੋਈ ਨਹੀਂ।
ਮਾਰਾਂਗੇ ਇਕੱਠੇ ਹੋ ਗਏ।
ਤੁਸੀਂ ਕਿਉਂ ਏਡੀ ਇਹ
ਨਹੀਂ ਤੇ ਅਸੀਂ ਸੰਗੀਤਾ
ਕਿਉਂਕਿ ਛੇ
ਲੈਂਦੇ?
ਚੋਪੜਾ ਮੈਡਮ ਨੂੰ ਕਹੋ ਤੇ ਅਸੀਂ ਉਹਨਾਂ ਨੂੰ ਵੀ ਮਿਲ ਕੇ ਕਹਿ ਸਕਦੇ ਹਾਂ।
ਮਹੀਨੇ ਸਕੂਲ ਦੀ ਛੇ ਮਹੀਨੇ ਦਾ ਕੋਈ ਕੇਸ ਆਉਂਦਾ ਹੀ ਰਹਿੰਦਾ ਇੱਥੇ, ਕੋਈ ਲੜਾਈ ਦਾ ਕੇਸ ਹੁੰਦਾ ਕੋਈ।
ਨਹੀਂ
ਅੱਜ ਤੇ ਪਿੱਛੇ ਛੇ ਦਿਨ ਮਹੀਨੇ ਪਹਿਲਾਂ ਹੋਇਆ ਤੇ ਕੋਈ ਚਾਕੂ ਚਾਕੂ ਮਾਰੇ ਮੁੰਡੇ ਨੇ,
ਸਿਰ ਚਾਕੂ ਮਾਰੇ।
ਪਹਿਲਾਂ ਵੀ
ਚਾਕੂ ਸਿਰ ਪਾੜੇ ਹੈਗੇ
ਨਹੀਂ ਸਰ,
Principal ਦਾ ਹੋਇਆ ਸੀਗਾ।
ਆ।
ਉਹ ਤੇ
ਹਾਂਜੀ,
ਉਹ ਉਹ ਕਹਿੰਦਾ ਅਸੀਂ ਲੈਣਾ ਦੇਣਾ ਨਹੀਂ ਕੋਈ, ਸਕੂਲ ਦੇ ਬਾਹਰ ਹੋਇਆ।
ਸਰ, ਬਾਹਰਲੇ ਸਕੂਲ ਵਾਲੇ ਆ ਕੇ ਸ਼ਰੇਆਮ ਬੱਚਿਆਂ ਨੂੰ ਇੱਥੇ ਵੱਢ ਜਾਂਦੇ ਆ, ਤਾਂ ਵੀ ਉਹ ਗੱਲ
ਹਾਂ,
ਉਹ ਮੈਡਮ ਕਮਾਲ ਹੈ।
ਬਲੌਕ ਕਰ ਦਿੱਤੀ ਜਾਂਦੀ ਆ, ਕਹਿ ਦਿੰਦੇ ਅੰਦਰ ਸੈਟਿੰਗ ਹੋ ਗਈ ਆ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਜੋ ਸਾਡੀ ਗੱਲ ਨੋਟਿਸ ਆਈ ਹੈ ਅਸੀਂ ਪੂਰੀ ਦਿੱਤੇ
ਹੁਣ ਇਹ ਗੱਲ ਦੀ ਅੰਦਰੋਂ ਅੰਦਰੀ ਸੈਟਿੰਗ ਨਹੀਂ ਹੋਣੀ ਚਾਹੀਦੀ ਆ। ਇਹ ਇੱਜ਼ਤ ਦਾ ਸਵਾਲ, ਇਹ ਸਕੂਲ ਦੀ ਇੱਜ਼ਤ ਦਾ ਸਵਾਲ ਆ, ਇਹ ਸਾਡੇ ਬੱਚਿਆਂ ਦੀ ਇੱਜ਼ਤ ਦਾ ਸਵਾਲ ਆ ਸਰ।
ਤੁਹਾਡੀ ਗੱਲ ਨੋਟ ਕਰ ਲਈ ਹੈ।
ਚਲੋ
ਬਾਕੀ ਤੁਸੀਂ ਦੇਖੋ ਹੁਣ ਕਿੱਦਾਂ ਕਰਨਾ ਹੈਗਾ। ਅਸੀਂ ਤੇ ਬ- ਬੱਚਿਆਂ ਵਾਸਤੇ ਕਰਦੇ ਪਏ ਸਾਰਾ ਕੁਝ।
ਬੱਚੇ ਸਾਡੇ ਸ਼ੁਰੂ ਤੋਂ ਇੱਥੇ ਹੀ ਪੜ੍ਹਦੇ ਆ।
ਨਹੀਂ, ਬਿਲਕੁਲ ਸਾਰੇ ਬੱਚਿਆਂ ਵਾਸਤੇ ਹੈ ਨਾ ਜੀ, ਅਸੀਂ ਵੀ ਬੱਚਿਆਂ ਵਾਸਤੇ ਕਰ ਰਹੇ ਹਾਂ, ਬੱਚੇ ਸਾਡੇ ਨਹੀਂ, ਕੋਈ ਐਸੀ ਗੱਲ ਨਹੀਂ।
ਅੱਛਾ ਸਕੂਲ ਆ।
ਹੁਣ ਇਹ ਨਾ ਹੋਵੇ ਕਿ ਚਾਰ ਮਹੀਨਿਆਂ ਬਾਅਦ ਤੁਸੀਂ ਚੁੱਪ ਕਰਕੇ ਉਹਨੂੰ ਫੇਰ ਦੁਬਾਰਾ ਕਰ ਲਾਂਗੇ, ਇਦਾਂ ਹੀ ਮਾਫੀਆਂ ਮੰਗ ਲਵੇ ਆਣ ਕੇ, ਤੁਸੀਂ ਰੱਖੋਗੇ ਉਹਨੂੰ ਦੁਬਾਰਾ ਫਿਰ? ਦੱਸੋ, ਸਵਾਲ ਜਵਾਬ ਦਿਓ ਨਾ ਤੁਸੀਂ।
ਸਰ, ਇਹ ਇਹ ਤੇ ਸੁਸਾਇਟੀ ਦਾ ਡਿਸੀਜਨ ਹੈ ਜੀ, ਜੋ ਵੀ ਸਰ।
ਨਹੀਂ, ਇਹੋ ਨਹੀਂ ਵੀ ਇੱਥੇ ਹੋਇਆ।
ਵੈਸੇ ਉਹ ਟਰਮੀਨੇਟ ਕਰਤਾ, ਅੱਗੇ ਦੇਖੋ ਕੀ ਹੁੰਦਾ ਹੈ, ਐਸੇ ਵਿੱਚ ਕੋਈ ਐਡੀ ਗੱਲ ਨਹੀਂ।
ਸਰ, ਸੁਣਨ ਚ ਇੱਦਾਂ ਵੀ ਆ ਰਿਹਾ ਕਿ ਮੈਡਮਾਂ ਕਹਿ ਰਹੀ ਆ ਕਿ ਜੇ ਸਾਡੀ ਖਬਰ ਲਾਈ ਜਾਂ ਇੱਦਾਂ ਲਾਈ, ਅਸੀਂ ਸੁਸਾਈਡ ਕਰ ਲੈਣਾ। ਸਰ, ਉਸ ਟਾਈਮ ਨਹੀਂ ਸੁਸਾਈਡ ਕਰਨ ਦੀ ਇਹਨਾਂ ਨੂੰ ਅਹ, ਹੋਇਆ ਕਿ ਜਿਸ ਟਾਈਮ ਇਹ ਹਰਕਤਾਂ ਹੋ ਰਹੀਆਂ ਸੀ, ਉਸ ਟਾਈਮ ਵੀ ਤਾਂ ਸੁਸਾਈਡ ਕਰ ਸਕਦੀਆਂ ਸੀ, ਜਿਹੜੇ ਆਪਣੇ ਪਤੀ ਪਰਮੇਸ਼ਵਰ ਨੂੰ ਧੋਖਾ ਦੇ ਰਹੀਆਂ ਆ, ਠੀਕ ਹੈ ਨਾ?
ਇਸ ਇਸ ਰੂਮ ਦੇ ਵਿੱਚ ਫੋਟੋਆਂ ਖਿਚਾਈਆਂ ਉਹਨਾਂ ਨੇ, ਇਸ ਰੂਮ ਦੇ ਵਿੱਚ।
ਉਸ ਟਾਈਮ ਸੁਸਾਈਡ ਨਹੀਂ ਕੀਤਾ ਇਹਨਾਂ ਨੇ, ਹੁਣ ਇਹ ਕਹਿ ਰਹੀਆਂ ਅਸੀਂ ਸੁਸਾਈਡ ਕਰ ਲੈਣਾ, ਅਸੀਂ ਇਹ ਕਰ ਲੈਣਾ।
ਇਹ ਕੈਮਰੇ ਚੱਲਦੇ ਨਹੀਂ ਗੇ ਤੁਹਾਡੇ?
ਕੈਮਰੇ ਚੱਲਦੇ ਸਾਰੇ,
ਉਹ ਕੰਟਰੋਲ ਇੱਥੇ ਆ ਨਾ।
ਕੰਟਰੋਲ ਹੁੰਦੇ ਆ ਸਾਰੇ।
ਬੰਦ ਕਰਕੇ ਫਿਰ ਹਰਕਤਾਂ ਹੋ ਰਹੀਆਂ।
ਆਹ ਫੋਟੋਆਂ ਬੈਕ ਸਾਈਡ ਦੀਆਂ ਸਾਰੀਆਂ ਆਈਆਂ, ਸ਼ਰੇਆਮ ਆਈਆਂ, ਜਿੱਦਾਂ ਦੀਆਂ ਹਰਕਤਾਂ ਕੀਤੀਆਂ।
ਸਰ, ਅਸੀਂ ਸਾਡੇ ਵੱਲੋਂ ਪੂਰੇ ਇਸ ਦੇ ਵਿੱਚ ਸਾਰੀ ਇਨਵੈਸਟੀਗੇਸ਼ਨ ਚੱਲਣ ਰਹੀ ਹੈ, ਪੂਰਾ ਇਹ ਹੋਏਗਾ, ਤੁਸੀਂ ਇਹਦੇ ਬਾਰੇ ਟੈਨਸ਼ਨ ਨਾ ਲਓ, ਇਹ ਹੁਣ ਸਾਡੇ ਤੇ ਛੱਡੋ।
ਚਲੋ
ਹਾਂ।
ਠੀਕ ਹੈ।
ਠੀਕ ਹੈ ਜੀ।
ਚਲੋ ਠੀਕ।